ਉਹ ਸੇਵਾ ਕਰਨਾ ਮੇਰਾ ਮਿਸ਼ਨ ਹੈ ਔਰ ਮੇਰਾ ਉਹ ਧਰਮ ਹੈ ਉਹ, ਤੇ ਉਹ ਮੈਂ ਧਰਮ ਨਿਭਾ ਰਿਹਾ ਵਾਂ। ਤੇ ਮੇਰੀ ਇਹੀ ਹਮੇਸ਼ਾ ਸੋਚ ਰਹਿੰਦੀ ਹੈ ਵੀ ਇਸ ਵਿਧਾਨ ਸਭਾ ਹਲਕਾ ਪੂਰਬੀ ਵਾਸਤੇ ਸਵੇਰੇ ਉੱਠਦੇ ਤੇ ਕੀ ਕਰਨਾ ਤੇ ਸ਼ਾਮ ਨੂੰ ਜਦੋਂ ਸੌਣ ਲੱਗਦਾ ਕੀ ਕਰਕੇ ਆਇਆ ਵਾਂ ਇਸ ਇਲਾਕੇ ਵਾਸਤੇ, ਔਰ ਵੱਧ ਤੋਂ ਵੱਧ ਫੰਡ ਲੈ ਕੇ ਆਉਣੇ ਇਸ ਇਲਾਕੇ ਵਾਸਤੇ, ਇਸ ਇਲਾਕੇ ਨੂੰ ਵਧੀਆ ਬਣਾਉਣਾ। ਔਰ ਤੁਸੀਂ ਦੇਖਿਆ ਹੀ ਹੈ, ਅੱਜ ਤਕਰੀਬਨ ਰੋਜ਼ ਦੇਖਦੇ ਹੋ, ਰੋਜ਼ ਕੋਈ ਨਾ ਕੋਈ ਉਦਘਾਟਨ ਹੁੰਦਾ ਹੈ। ਅੱਜ ਤਕਰੀਬਨ 300 ਕਰੋੜ ਦੇ ਕੰਮ, 3 ਸਾਲ ਹੋ ਗਏ, 300 ਕਰੋੜ ਦੇ ਕੰਮ ਆਪਣੇ ਹਲਕਾ ਪੂਰਬੀ ਚੱਲ ਰਹੇ ਨੇ। ਚਾਹੇ ਉਹ ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਆ, ਚਾਹੇ ਹਸਪੀਟਲ ਦੀ ਗੱਲ ਕਰਦੇ ਆ, ਚਾਹੇ ਐਮ ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਆ, ਚਾਹੇ ਉਹ ਸੜਕਾਂ ਦੀ ਗੱਲ ਕਰਦੇ ਆ, ਚਾਹੇ ਉਹ ਸਟਰੀਟ ਲਾਈਟਾਂ ਦੀ ਗੱਲ ਕਰਦੇ ਆ, ਚਾਹੇ ਉਹ ਬਿਜਲੀ ਗ੍ਰਿਡ ਦੀ ਗੱਲ ਕਰਦੇ ਆ, ਤੇ ਕੁਝ ਜਿਹੜੇ ਲੱਗ ਗਏ ਨੇ, ਕੁਝ ਆਉਣ ਲੱਗ ਰਹੇ, ਹੋਰ ਲੱਗ ਰਹੇ ਨੇ। ਆ ਜਿਹੜੀ ਤੁਹਾਡੀ ਟਿੱਬਾ ਰੋਡ ਹੈ, ਇਹ ਵੀ ਮੇਰਾ ਕੱਲ੍ਹ ਸ਼ੁਰੂ ਹੋ ਰਹੀ ਹੈ, ਕੱਲ੍ਹ ਸ਼ੁਰੂ ਹੋ ਰਹੀ ਹੈ। ਜਿਵੇਂ ਕਿ ਪਿੱਛੇ ਤੁਸੀਂ ਦੇਖਿਆ ਹੋਣਾ ਵਾ, ਇਸ ਤਰ੍ਹਾਂ ਦੀ ਲੁੱਕ ਪੂਰੇ ਲੁਧਿਆਣੇ 'ਚ ਨਹੀਂ ਪਈ, ਜਿਹੜੀ ਪਿੱਛੇ ਲੁੱਕ ਪਈ ਹੈ ਉਸੇ ਤਰ੍ਹਾਂ ਦੀ ਲੁੱਕ ਅੱਗੇ ਵੀ ਪੈਣ ਜਾ ਰਹੀ ਹੈ ਤੇ ਵਧੀਆ ਸੜਕ ਬਣ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਵੱਡੀ ਖੁਸ਼ੀ ਵਾਲੀ ਗੱਲ ਹੈ, ਖਾਸ ਕਰਕੇ ਇਸ ਇਲਾਕੇ ਵਾਸਤੇ, ਜਿਹੜਾ 128 ਕਰੋੜ ਦਾ ਕੰਮ ਆ, ਜਿਹੜਾ ਡੰਪ ਲੱਗਿਆ ਹੋਇਆ, ਜਿਹੜਾ ਪੂਰੇ ਲੁਧਿਆਣੇ ਸ਼ਹਿਰ ਦਾ ਕੂੜਾ ਸਾਡੇ ਸਿਰ ਤੇ ਲਿਆ ਕੇ ਉਹ ਪੁਰਾਣਿਆਂ ਨੇ ਰੱਖਤਾ। ਤੇ ਜਦੋਂ ਆਪਾਂ ਦੇਖਿਆ ਵੀ ਜਦੋਂ ਗਰਮੀ ਹੁੰਦੀ ਹੈ, ਜਦੋਂ ਮੀਂਹ ਪੈਂਦਾ ਤੇ ਪੂਰੀ ਸਮੈਲ ਹੀ ਸਮੈਲ ਹੋ ਜਾਂਦੀ ਹੈ, ਮੱਖੀਆਂ ਮੱਖੀਆਂ ਹੋ ਜਾਂਦੀਆਂ। ਉਹ 1.5 ਸਾਲ ਦੇ ਵਿੱਚ ਵਿੱਚ ਇਹ ਸਾਰੀ ਸਮੈਲ, ਮੱਖੀਆਂ ਤੇ ਜਿਹੜੀ ਹੋਰ ਤੁਸੀਂ ਝਾੜੂ ਫੜਾਇਆ, ਉਹਦੇ ਨਾਲ ਚੰਗੀ ਤਰ੍ਹਾਂ ਸਫਾਈ ਕਰ ਦਿਆਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬੁੱਢੇ ਦਰਿਆ ਦੇ ਉੱਤੇ ਚਾਰ ਪੁਲ ਬਣਨ ਜਾ ਰਹੇ ਨੇ ਔਰ ਬੁੱਢੇ ਦਰਿਆ ਦੇ ਨਾਲ ਜਿਹੜੀ ਪਰਲੇ ਪਾਸੇ, ਉਰਲੇ ਪਾਸੇ ਸੜਕ ਬਣੀ ਹੈ, ਪਰਲੇ ਪਾਸੇ ਸੜਕ ਵੀ ਤਕਰੀਬਨ ਵੱਧ ਤੋਂ ਵੱਧ 3 ਮਹੀਨੇ ਸ਼ੁਰੂ ਹੋ ਜੂਗੀ, ਉਹ ਵੀ ਬਣਨ ਜਾ ਰਹੀ ਹੈ। ਤੇ ਇੱਕ ਤੁਸੀਂ ਦੇਖਿਆ ਹੋਣਾ ਕੱਲ੍ਹ ਰਸਤਾ ਖੋਲ੍ਹਿਆ ਤੇ ਅੱਜ ਮੇਰਾ ਖਿਆਲ ਕੱਲ੍ਹ ਦੇ ਮੇਰੇ ਖਿਆਲ ਇੰਨੇ ਫੋਨ ਆਏ ਨੇ। ਆ ਹੁਣੇ ਮੈਨੂੰ ਫੋਨ ਆ ਕੇ ਹਟਿਆ ਤੇ ਮੈਨੂੰ ਕਹਿੰਦੇ ਜੀ ਤੁਹਾਡਾ ਸਨਮਾਨ ਕਰਨਾ। ਮੈਂ ਕਿਹਾ ਸਨਮਾਨ ਕਾਹਦਾ ਕਰਨਾ? ਕਹਿੰਦੇ ਜੀ ਇੱਧਰੋਂ ਰਾਹੋਂ ਰੋਡ ਤੋਂ ਸੀ, ਸਾਡੇ ਬੱਚੇ BCM school ਜਾਂਦੇ ਸੀਗੇ, ਬਸਤੀ ਚੌਂਕ ਸਵੇਰੇ ਘੰਟਾ ਫਸਦੇ ਸੀਗੇ ਤੇ ਫਿਰ ਸਮਰਾਲਾ ਚੌਂਕ ਫਸਦੇ ਸੀਗੇ ਤੇ ਫਿਰ ਜਾ ਕੇ ਅੱਗੇ ਸਕੂਲ ਪਹੁੰਚਦੇ ਸੀਗੇ। ਔਰ ਸਾਡੇ ਬੱਚੇ ਇੰਨੇ ਖੁਸ਼ ਆ, 20 ਮਿੰਟ ਦੇ ਵਿੱਚ BCM school ਪਹੁੰਚ ਰਹੇ ਨੇ। BCM school, Ryan school, Sacred Heart school, DCM school ਔਰ ਈਸਟ ਕਾਲਜ ਔਰ ਬਲਕਿ ਫੋਰਟਿਸ ਹਸਪੀਟਲ ਤੇ ਨਾਲ ਉਧਰ ਅਪੋਲੋ ਹਸਪੀਟਲ, ਬਲਕਿ ਓਸਵਾਲ ਹਸਪੀਟਲ ਔਰ ਸਾਰੇ ਦਾ ਸਾਰਾ ਜਿਹੜੇ ਪੇਸ਼ੈਂਟ ਮਤਲਬ ਕਿ ਕੋਈ ਜ਼ਿਆਦਾ ਬਿਮਾਰ ਹੁੰਦਾ ਸੀਗਾ, ਬਸਤੀ ਚੌਂਕ ਫਸਣਾ ਪੈਂਦਾ ਸੀ, ਸਮਰਾਲਾ ਚੌਂਕ ਫਸਣਾ ਪੈਂਦਾ ਸੀ। ਅੱਜ ਉੱਥੇ 20 ਮਿੰਟ ਦੇ ਵਿੱਚ ਇਹ ਸਾਰੇ ਮਿਲ ਗਏ, ਕਿਉਂਕਿ ਸਾਰਾ ਇਲਾਕਾ ਇੱਧਰ ਖੁਸ਼ ਹੈ। ਔਰ ਇਸ ਪਾਸਿਓਂ ਔਰ ਫੈਕਟਰੀਆਂ ਸਾਰੀਆਂ ਰਾਹੋਂ ਰੋਡ ਤੇ ਨੇ ਔਰ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਮੇਰਾ ਖਿਆਲ ਹਜ਼ਾਰਾਂ ਦੀ ਤਾਦਾਦ ਆ ਸਵੇਰੇ ਸ਼ਾਮ ਬਲਕਿ ਉਧਰ ਕੰਮ ਤੇ ਜਾਂਦੇ ਸੀਗੇ। ਉਹ ਸਵੇਰੇ ਉੱਥੇ ਦੇਖੋ ਕਿ ਮੇਲਾ ਲੱਗਿਆ ਰੋਡ ਦੇ ਉੱਤੇ, ਅੱਜ ਸਵੇਰੇ ਮੇਲਾ ਲੱਗਿਆ ਜੀ ਪੂਰਾ। ਤੇ ਤੁਹਾਡੇ ਆਸ਼ੀਰਵਾਦ ਨਾਲ ਔਰ ਤੁਹਾਡੀ ਕਿਰਪਾ ਨਾਲ, ਮਹਾਮਾਈ ਦੀ ਕਿਰਪਾ ਨਾਲ ਇਹ ਸਭ ਕੁਝ ਹੋਇਆ ਵਾ। ਤੇ ਮਹਾਮਾਈ ਦੀ ਕਿਰਪਾ ਰੱਖੇ ਤੇ ਆਪਾਂ ਇਕੱਠੇ ਹੋ ਕੇ ਵਿਧਾਨ ਸਭਾ ਹਲਕਾ ਪੂਰਬੀ ਨੂੰ ਔਰ ਵਧੀਆ ਬਣਾਈਏ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਔਰ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤੇ ਆਪਾਂ ਇਕੱਠੇ ਹੋ ਕੇ, ਔਰ ਮੇਰਾ ਮਿਸ਼ਨ ਹੈ ਤੇ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਪੰਜਾਬ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ ਔਰ ਇੱਥੇ ਇਸ ਸਾਰੀਆਂ ਜਿਹੜੀਆਂ ਉਮੀਦਾਂ ਨੇ ਪੂਰੀਆਂ ਕਰਨੀਆਂ, ਕਿਉਂਕਿ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਜਿੰਨੀਆਂ ਤੁਸੀਂ ਗਰੰਟੀਆਂ ਦਿੱਤੀਆਂ ਗਈਆਂ ਸੀ, ਅੱਜ ਇੱਕ ਇੱਕ ਪੂਰੀ ਹੋਈ ਆ। 600 ਯੂਨਿਟ ਦੀ ਗੱਲ ਕਰਦੇ ਆ, 600 ਯੂਨਿਟ ਦੀ ਗੱਲ ਕਰਦੇ ਆ ਤੇ ਆਮ ਆਦਮੀ ਪਾਰਟੀ ਇੱਕ